ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਚੱਲ ਰਹੀ ਲੜੀਵਾਰ ਕਥਾ, ਜਿਸ ਵਿੱਚ ਆਪ ਜੀ ਸਰਵਣ ਕਰ ਰਹੇ ਹੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਸ ਤਰ੍ਹਾਂ ਬਾਲਕ ਲੀਲਾ ਕੀਤੀ ਅਤੇ ਮਾਤਾ ਪਿਤਾ ਨੂੰ ਸਮਝਾਉਣਾ ਕੀਤਾ ਤੇ ਉਹ ਵੀ ਸਮਝ ਗਏ ਕਿ ਇਹ ਕੋਈ ਅਵਤਾਰੀ ਪੁਰਸ਼ ਹੈ, ਇਹ ਆਮ ਕੋਈ ਸਧਾਰਨ ਬਾਲਕ ਨਹੀਂ ਹੈ। ਅੱਗੇ ਅੱਜ ਦੇ ਪ੍ਰਸੰਗ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਸ ਤਰ੍ਹਾਂ ਛੇ ਵਰਸ਼ ਦੇ ਹੋ ਗਏ ਹਨ ਅਤੇ ਕਿਵੇਂ ਗੋਪਾਲ ਪਾਂਧੇ ਨੂੰ ਉਪਦੇਸ਼ ਬਖਸ਼ਦੇ ਹਨ। ਮਹਿਤਾ ਕਲਿਆਣ ਦਾਸ ਜੀ ਕਿਸ ਤਰ੍ਹਾਂ ਸਤਿਗੁਰੂ ਜੀ ਨੂੰ ਪੜ੍ਹਾਉਣ ਵਾਸਤੇ ਗੋਪਾਲ ਪਾਂਧੇ ਕੋਲ ਲੈ ਕੇ ਜਾਂਦੇ ਹਨ। ਸੋ ਸਾਰਾ ਪ੍ਰਸੰਗ ਗੁਰੂ ਜੀ ਦੀ ਰਹਿਮਤ ਦਾ ਸਦਕਾ, ਸੰਗਤਾਂ ਦੇ ਆਸ਼ੀਰਵਾਦ ਦਾ ਸਦਕਾ ਸਰਵਣ ਕਰਦੇ ਹਾਂ। ਭਾਈ ਬਾਲਾ ਜੀ ਕਹਿਣ ਲੱਗੇ, ਹੇ ਗੁਰੂ ਅੰਗਦ ਦੇਵ ਮਹਾਰਾਜ ਜੀ, ਕਿ ਜਦ ਸਤਿਗੁਰੂ ਜੀ ਛੇ ਵਰਸ਼ ਦੇ ਹੋਏ ਤਾਂ ਕਾਲੂ ਜੀ ਨੇ ਵਿਚਾਰਿਆ ਕਿ ਹੁਣ ਬਾਲਕ ਨੂੰ ਪੜ੍ਹਨੇ ਪਾਉਣਾ ਚਾਹੀਦਾ ਹੈ। ਵਿੱਦਿਆ ਤੋਂ ਬਿਨਾਂ ਆਦਮੀ ਨੂੰ ਕੋਈ ਸਮਝ ਨਹੀਂ ਆਉਂਦੀ। ਫਿਰ ਅਸੀਂ ਪਟਵਾਰੀ ਹਾਂ, ਸਾਨੂੰ ਲੇਖੇ ਪੱਤੇ ਦੀ ਬੜੀ ਲੋੜ ਪੈਂਦੀ ਹੈ। ਸੋ ਜੇ ਇਹ ਵੀ ਲੇਖਾ ਪੱਤਾ ਲਿਖ ਸਿੱਖ ਜਾਵੇ ਤਾਂ ਮੇਰੇ ਵਰਗਾ ਹੋ ਜਾਵੇਗਾ ਔਰ ਸਾਰਾ ਕੰਮ ਸੰਭਾਲ ਲਵੇਗਾ, ਲੋਕਾਂ ਵਿੱਚ ਵੀ ਇੱਜ਼ਤ ਹੋਵੇਗੀ। ਜਗਤ ਵਿੱਚ ਇਹ ਮਸ਼ਹੂਰ ਹੈ ਕਿ ਜੋ ਮਾਤਾ ਪਿਤਾ ਬਾਲਕ ਨੂੰ ਪੜ੍ਹਾਉਂਦੇ ਨਹੀਂ, ਉਹ ਵੈਰੀ ਹਨ। ਸੋ ਇਹ ਸੋਚ ਸਮਝ ਕੇ ਇੱਕ ਥਾਲੀ ਵਿੱਚ ਚਾਵਲ, ਸੁਪਾਰੀ, ਪ੍ਰਸ਼ਾਦ ਭੇਟਾ ਲੈ ਕੇ ਸਤਿਗੁਰਾਂ ਜੀ ਨੂੰ ਨਵੀਨ ਬਸਤਰ ਪਹਿਨਾ ਕੇ ਪਾਂਧੇ ਪਾਸ ਪੜ੍ਹਨ ਲਈ ਲੈ ਗਏ ਅਤੇ ਕਿਹਾ, ਪਾਂਧਾ ਜੀ, ਇਹਨੂੰ ਹਿਸਾਬ ਕਿਤਾਬ ਵਿੱਚ ਪੂਰਾ ਚਲਾਕ ਕਰ ਦਿਓ ਤੇ ਮੈਂ ਤੁਹਾਡੀ ਬੜੀ ਸੇਵਾ ਕਰਾਂਗਾ। ਪਾਂਧਾ ਸਤਿਗੁਰਾਂ ਨੂੰ ਹੋਰਨਾਂ ਬਾਲਕਾਂ ਵਾਂਗ ਪੜ੍ਹਾਉਣ ਲੱਗਾ। ਤਦ ਗੁਰੂ ਜੀ ਟੁੱਪ ਟੁੱਪ ਪੜ੍ਹੀ ਜਾਂਦੇ ਤੇ ਵੇਖ ਕੇ ਪਾਂਧਾ ਬੜਾ ਪ੍ਰਸੰਨ ਹੋਇਆ। ਸਾਰਾ ਦਿਨ ਜੋ ਕੁਝ ਪਾਂਧੇ ਨੇ ਪੜ੍ਹਾਇਆ ਸੋ ਪੜ੍ਹਦੇ ਰਹੇ। ਰਾਤ ਨੂੰ ਘਰ ਆਏ ਤਾਂ ਮਾਤਾ ਜੀ ਨੇ ਪੁੱਛਿਆ, ਅੱਜ ਕੀ ਪੜ੍ਹਿਆ ਹੈ? ਤਾਂ ਗੁਰੂ ਜੀ ਨੇ ਸਭ ਪਹਾੜੇ ਜ਼ਬਾਨੀ ਸੁਣਾ ਦਿੱਤੇ, ਜਿਸ ਨੂੰ ਸੁਣ ਕੇ ਮਾਤਾ ਪਿਤਾ ਨੂੰ ਬੜੀ ਖੁਸ਼ੀ ਹੋਈ। ਦੂਸਰੇ ਦਿਨ ਮਹਿਤਾ ਕਲਿਆਣ ਦਾਸ ਜੀ ਫਿਰ ਪਾਂਧੇ ਪਾਸ ਲੈ ਗਏ ਔਰ ਕੱਲ੍ਹ ਦੇ ਪਹਾੜਿਆਂ ਦੀ ਗੱਲ ਸੁਣਾ ਕੇ ਬੜੀ ਖੁਸ਼ੀ ਜ਼ਾਹਰ ਕੀਤੀ। ਪਾਂਧਾ ਵੀ ਬਹੁਤ ਖਿੜਿਆ ਹੋਇਆ ਗੁਰੂ ਜੀ ਨੂੰ ਕਹਿਣ ਲੱਗਾ ਕਿ ਕੱਲ੍ਹ ਵਾਲਾ ਲੇਖਾ ਸੁਣਾਓ, ਪਰ ਗੁਰੂ ਜੀ ਅੱਗੋਂ ਚੁੱਪ ਕਰ ਰਹੇ। ਪਾਂਧੇ ਨੇ ਫਿਰ ਕਿਹਾ, ਜਿਹੜਾ ਲੇਖਾ ਕੱਲ੍ਹ ਘਰ ਸੁਣਾਉਂਦੇ ਸੋ ਉਹ ਮੈਨੂੰ ਸੁਣਾਓ ਤਾਂ ਕਿ ਮੈਂ ਅੱਗੇ ਹੋਰ ਪੜ੍ਹਾਵਾਂ, ਜਿਸ ਦੁਆਰਾ ਤੁਹਾਡੇ ਕਾਰ ਵਿਹਾਰ ਵਿੱਚ ਤਰੱਕੀ ਹੋਣੀ ਹੈ। ਅੱਗੋਂ ਗੁਰੂ ਸਾਹਿਬ ਜੀ ਪੁੱਛਣ ਲੱਗੇ ਕਿ ਪਾਂਧਾ ਜੀ, ਤੁਸੀਂ ਕੀ ਪੜ੍ਹੇ ਹੋ ਜਿਹੜਾ ਮੈਨੂੰ ਪੜ੍ਹਾਓਗੇ? ਪਾਂਧੇ ਨੇ ਕਿਹਾ ਕਿ ਮੈਂ ਸਵਾਏ, ਢੌਂਚੇ, ਊਂਟੇ ਵਗੈਰਾ ਜੋ ਪਹਾੜੇ ਹਨ, ਸਭ ਕੁਝ ਪੜ੍ਹਾਵਾਂਗਾ। ਗੁਰੂ ਜੀ ਨੇ ਕਿਹਾ ਕਿ ਇਹ ਸਾਰੇ ਲੇਖੇ ਸੁਖਦਾਈ ਨਹੀਂ, ਸਾਨੂੰ ਉਹ ਲੇਖਾ ਪੜ੍ਹਾਓ ਜਿਸ ਕਰਕੇ ਜਮਾਂ ਦਾ ਲੇਖਾ ਮੁੱਕ ਜਾਵੇ। ਅੱਗੋਂ ਪਾਂਧਾ ਕਹਿਣ ਲੱਗਾ ਕਿ ਮੈਂ ਤਾਂ ਉਹ ਕੋਈ ਲੇਖਾ ਨਹੀਂ ਜਾਣਦਾ ਜੋ ਤੁਸੀਂ ਜਾਣਦੇ ਹੋ, ਤਾਂ ਸੁਣਾਓ। ਤਾਂ ਸਤਿਗੁਰਾਂ ਨੇ ਉਚਾਰਿਆ, ਸ੍ਰੀ ਰਾਗ ਮਹੱਲਾ ਪਹਿਲਾ। ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ। ਭਉ ਕਲਮ ਕਰ ਚਿਤ ਲੇਖਾਰੀ, ਗੁਰ ਪੁੱਛ ਲਿਖ ਵਿਚਾਰ। ਲਿਖ ਨਾਮ ਸਲਾਹ ਲਿਖ, ਲਿਖ ਅੰਤ ਨ ਪਾਰਾਵਾਰ। ਬਾਬਾ ਇਹੋ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਐ, ਤਿੱਥੈ ਹੋਏ ਸੱਚਾ ਨੀਸਾਣ। ਰਹਾਉ। ਸੋ ਭਾਈ ਗੋਪਾਲ ਪਾਂਧਾ ਕਹਿੰਦਾ ਹੈ ਕਿ ਐ ਨਾਨਕ, ਮੇਰੇ ਸਮਝ ਨਹੀਂ ਆਈ ਕਿ ਜੋ ਆਪ ਜੀ ਨੇ ਇਹ ਜੋ ਸ਼ਬਦ ਪੜ੍ਹਿਆ ਹੈ। ਤਾਂ ਉੱਥੇ ਫਿਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਕਿ ਹੇ ਪਾਂਧਾ ਜੀ, ਮੋਹ ਨੂੰ ਸਾੜਨ ਵਾਲੀ ਰੂਪ ਸਿਆਹੀ ਬਣਾ ਕੇ ਸ੍ਰੇਸ਼ਟ ਬੁੱਧੀ ਕਾਗਜ਼ ਪਰ ਪ੍ਰੇਮ ਨਾਲ ਚਿੱਤ ਰੂਪੀ ਲਿਖਾਰੀ ਬਣਾ ਕੇ ਗੁਰਾਂ ਦੁਆਰੇ ਸ੍ਰੇਸ਼ਟ ਵਿਚਾਰ, ਸੱਚਾ ਨਾਮ, ਸੱਚੇ ਦੀ ਸ਼ਲਾਘਾ, ਸੱਚੇ ਦੀ ਬੇਅੰਤਤਾ ਰੂਪੀ ਲੇਖਾ ਲਿਖਣਾ ਜਾਣ, ਕਿਉਂਕਿ ਜਿੱਥਾ ਜਿੱਥੇ ਲੇਖਾ ਮੰਗਿਆ ਜਾਣਾ ਹੈ ਉੱਥੇ ਇਹ ਹੀ ਸੱਚਾ ਪਰਵਾਨਾ ਹੋਵੇਗਾ। ਇਹ ਸੁਣ ਪਾਂਧਾ ਚਕਿਰਤ ਹੋ ਗਿਆ, ਹੈਰਾਨ ਹੋ ਗਿਆ। ਮਨ ਵਿੱਚ ਗੱਲ ਖੁੱਭ ਗਈ ਕਿ ਜੋ ਕੁਝ ਕਹਿ ਰਿਹਾ ਹੈ ਇਹ ਨਾਨਕ, ਇਹ ਸਭ ਕੁਝ ਸੱਚ ਹੈ। ਪਰ ਫਿਰ ਵੀ ਕਹਿਣ ਲੱਗਾ ਕਿ ਮੈਂ ਦੇਖਿਆ ਹੈ ਕਿ ਜਿਹੜੇ ਨਾਮ ਜਪਦੇ ਹਨ ਉਹ ਕੱਪੜੇ ਰੋਟੀ ਤੋਂ ਵੀ ਹਰ ਵੇਲੇ ਤੰਗ ਰਹਿੰਦੇ ਹਨ। ਅੱਜ ਮਰ ਵੀ ਸਾਰੇ ਇੱਕੋ ਤਰ੍ਹਾਂ ਦੇ ਜਾਂਦੇ ਹਨ। ਫਿਰ ਕੀ ਫਾਇਦਾ ਹੈ ਕਿ ਨਾਮ ਜਪ ਜਪ ਕੇ ਭੁੱਖੇ ਭਾਣੇ ਫਿਰਿਆ ਜਾਵੇ। ਤਦ ਸਤਿਗੁਰਾਂ ਨੇ ਸ਼ਬਦ ਉਚਾਰਿਆ।
ਜਿਥੇ ਮਿਲੈ ਵਡਿਆਈਆਂ ਸਦ ਖੁਸ਼ੀਆਂ ਸਦ ਚਾਉ, ਤਿਨ ਮੁਖ ਟਿੱਕੇ ਨਿਕਲੈ ਜਿਨ ਮਨ ਸੱਚਾ ਨਾਉ। ਕਰ ਮਿਲੇ ਤਾਂ ਪਾਈਐ ਨਾਹੀ ਗੱਲੀਂ ਵਾਓ ਦੁਆਓ। ਗੋਪਾਲ ਪਾਂਧੇ ਨੇ ਆਖਿਆ ਕਿ ਐ ਨਾਨਕ, ਮੈਨੂੰ ਸਮਝਾਉਣਾ ਕਰੋ ਜੋ ਆਪ ਜੀ ਨੇ ਪੰਕਤੀਆਂ ਉਚਾਰੀਆਂ ਹਨ। ਤਾਂ ਉਸ ਸਮੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਕਿ ਹੇ ਪਾਂਧਾ ਜੀ, ਐਸਾ ਖਿਆਲ ਕਰੋ ਕਿ ਗਿਆਨੀ ਤੇ ਅਗਿਆਨੀ ਦੀ ਵੀ ਮੌਤ ਇੱਕੋ ਜਿਹੀ ਹੈ। ਅਗਿਆਨੀ ਪੁਰਸ਼ ਜੋ ਮਰਦੇ ਹਨ, ਉਹ ਸੋਗ, ਚਿੰਤਾ, ਨਾਨਾ ਪ੍ਰਕਾਰ ਦੀਆਂ ਵਾਸ਼ਨਾ ਸੰਯੁਕਤ ਮਰਦੇ ਹਨ ਤੇ ਜਿਨ੍ਹਾਂ ਅਨੁਸਾਰ ਉਹਨਾਂ ਨੂੰ ਮੁੜ ਮੁੜ ਜਨਮ ਧਾਰਨਾ ਕਰਨਾ ਪੈਂਦਾ ਹੈ ਔਰ ਸਦੀਵੀ ਦੁੱਖ ਵਿੱਚ ਹੀ ਰਹਿੰਦੇ ਹਨ। ਪਰ ਗਿਆਨੀਆਂ ਨੂੰ ਕੋਈ ਵਾਸ਼ਨਾ ਨਹੀਂ ਹੁੰਦੀ, ਸਦਾ ਹੀ ਮਨ ਵਿੱਚ ਖੁਸ਼ੀ ਹੁੰਦੀ ਹੈ ਤੇ ਜਮਾਂ ਦਾ ਡਰ ਨਹੀਂ ਹੁੰਦਾ। ਅੱਗੇ ਵਡਿਆਈਆਂ ਮਿਲਦੀਆਂ ਅਤੇ ਜਸ ਰੂਪੀ ਟਿੱਕੇ ਪ੍ਰਾਪਤ ਹੁੰਦੇ ਹਨ, ਪਰ ਇਹ ਪਦਵੀ ਦੀਆਂ ਗੱਲਾਂ ਬਾਤਾਂ ਨਾਲ ਪ੍ਰਾਪਤ ਨਹੀਂ ਹੁੰਦੀ, ਕਿਉਂਕਿ ਇਹ ਪੂਰਬਲੇ ਕਰਮਾਂ ਦਾ ਹੀ ਫਲ ਹੈ। ਇਹ ਸੁਣ ਪਾਂਧੇ ਦਾ ਦਿਲ ਮੋਹਿਤ ਹੋ ਗਿਆ ਤੇ ਸਤਿਗੁਰਾਂ ਪਰ ਸ਼ਰਧਾ ਕਰ ਆਇਆ ਤੇ ਪੁੱਛਣ ਲੱਗਾ, ਮਹਾਰਾਜ, ਦੁਨੀਆ ਵਿੱਚ ਜੋ ਵੱਡੇ ਵੱਡੇ ਮਾਨੀ ਹਨ, ਜਿਨ੍ਹਾਂ ਨੇ ਕਦੇ ਨਾਮ ਦਾ ਨਾਂ ਹੀ ਨਹੀਂ ਸੁਣਿਆ ਔਰ ਦਿਨ ਰਾਤ ਐਸ਼ ਇਸ਼ਰਤਾਂ ਵਿੱਚ ਹੀ ਬਿਤਾ ਦਿੰਦੇ ਹਨ, ਉਹਨਾਂ ਦਾ ਕੀ ਹਾਲ ਹੋਵੇਗਾ? ਤਾਂ ਗੁਰੂ ਜੀ ਨੇ ਉਚਾਰਿਆ, ਇੱਕ ਆਵੈ ਇੱਕ ਜਾਹੇ ਉਠ ਰਖੀਐ ਨਾਵ ਸਲਾਰ, ਇੱਕ ਉਪਾਏ ਮੰਗਤੇ ਇੱਕ ਨਾ ਵੱਡੇ ਦਰਬਾਰ। ਅੱਗੇ ਗਏ ਜਾਣੀਐ ਬਿਨ ਨਾਵੈ ਬੇਕਾਰ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਕਿ ਹੇ ਪਾਂਧਾ ਜੀ, ਇਹ ਜੋ ਜੰਮਦੇ ਮਰਦੇ ਦਿਸਦੇ ਹਨ, ਸਰਦਾਰ, ਗਰੀਬ, ਬਾਦਸ਼ਾਹ ਵਗੈਰਾ ਬਣੇ ਬੈਠੇ ਹਨ, ਇਹ ਪਿਛਲੇ ਕਰਮਾਂ ਦਾ ਫਲ ਲੈ ਰਹੇ ਹਨ ਅਤੇ ਅੱਗੇ ਜਾ ਕੇ ਇਹਨਾਂ ਨੂੰ ਨਰਕ ਦੇ ਦੁੱਖ ਤੇ ਸਜ਼ਾਵਾਂ ਮਿਲਣਗੀਆਂ, ਕਿਉਂਕਿ ਨਾਮ ਤੋਂ ਬਿਨਾਂ ਹੋਰ ਸਭ ਕੰਮ ਵਿਅਰਥ ਤੇ ਦੁਖਦਾਈ ਹਨ। ਇਹ ਸੁਣ ਪਾਂਧਾ ਕਹਿਣ ਲੱਗਾ, ਮਹਾਰਾਜ, ਇਹੋ ਜਿਹੇ ਪੁਰਸ਼ਾਂ ਨੂੰ ਡਰ ਕਿਉਂ ਨਹੀਂ ਪਾਇਆ ਜਾਂਦਾ? ਤਾਂ ਸਤਿਗੁਰਾਂ ਉਚਾਰਿਆ ਕਿ ਐ ਗੋਪਾਲ ਪਾਂਧਾ ਜੀ, ਆਪ ਜੀ ਸਰਵਣ ਕਰੋ। ਭੈ ਤੇਰੇ ਡਰ ਅਗਲਾ ਖਪ ਖਪ ਛਿਜੈ ਦੇਹ, ਨਾਮ ਜਿਨਾ ਸੁਲਤਾਨ ਖਾਨ ਹੁੰਦੈ ਡਿਠੇ ਖੇਹ। ਨਾਨਕ ਉਠੀ ਚੱਲਿਆ ਸਭ ਕੂੜੈ ਤੁਟੈ ਨੇਹ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਚਾਰਨ ਕੀਤਾ ਕਿ ਹੇ ਗੋਪਾਲ ਪਾਂਦਾ ਜੀ, ਭਾਵ ਪਰਮੇਸ਼ਰ ਦੇ ਦਰ ਵਿੱਚ ਇਹਨਾਂ ਲਈ ਬਹੁਤ ਡਰ ਹੈ, ਪਰ ਅਗਿਆਨੀ ਲੋਕ ਸਮਝਦੇ ਨਹੀਂ। ਜਿਸ ਤਰ੍ਹਾਂ ਅੰਨ੍ਹਾ ਪੁਰਸ਼ ਸੱਪ ਦੇ ਸਾਹਮਣੇ ਤੁਰਿਆ ਜਾਂਦਾ ਹੈ, ਇਸੇ ਤਰ੍ਹਾਂ ਇਹ ਜੀਵ ਵਿਸ਼ੇ ਵਿਕਾਰਾਂ ਨਾਲ ਅੰਨ੍ਹੇ ਹੋਏ ਹਨ ਅਤੇ ਵੱਡੇ ਵੱਡੇ ਰਾਜੇ ਮਹਾਰਾਜੇ ਨਸ਼ਟ ਹੁੰਦਿਆਂ ਵੇਖਦਿਆਂ ਹੋਇਆਂ ਵੀ ਕੁਛ ਨਹੀਂ ਸਮਝਦੇ ਕਿ ਇਸ ਦੁਨੀਆ ਦੇ ਝੂਠੇ ਨੇ ਅਤੇ ਕਿਸੇ ਕੰਮ ਨਹੀਂ ਆਉਣੇ, ਔਰ ਲੋਕ ਪਰਲੋਕ ਵਿੱਚ ਨਾਮ ਤੋਂ ਬਿਨਾਂ ਹੋਰ ਕਿਸੇ ਨੇ ਸਹਾਇਤਾ ਨਹੀਂ ਕਰਨੀ। ਹੇ ਪਾਂਧਾ ਜੀ, ਜਿਸ ਨੂੰ ਗਿਆਨ ਹੋਵੇਗਾ ਉਸ ਨੂੰ ਜਨਮ ਦਾ ਡਰ ਨਹੀਂ ਰਹੇਗਾ ਤੇ ਜਿਸ ਦੀ ਨਾਮ ਸਿਮਰਨ ਵਿੱਚ ਪ੍ਰੀਤੀ ਲੱਗੇਗੀ ਉਹ ਤਨ ਧਨ ਦੀ ਪ੍ਰੀਤ ਤਿਆਗ ਦੇਵੇਗਾ ਅਤੇ ਵਿਸ਼ੇ ਵਾਸ਼ਨਾ ਨੂੰ ਮਨੋਂ ਭੁਲਾ ਕੇ ਨਾਮ ਵਿੱਚ ਪ੍ਰੀਤੀ ਕਰੇਗਾ। ਜਦ ਇਹ ਦ੍ਰਿੜ ਅਭਿਆਸ ਹੋ ਜਾਵੇਗਾ ਤਾਂ ਇਸ ਦੇਹੀ ਦੇ ਦੁੱਖ ਨੂੰ ਨਹੀਂ ਮੰਨੇਗਾ ਔਰ ਇੱਕ ਰਸ ਬਿਰਤੀ ਸਥਿਤ ਹੋ ਜਾਵੇਗੀ, ਜਿਸ ਕਰ ਵਾਸ਼ਨਾਵਾਂ ਦਾ ਨਸ਼ਟ ਹੋ ਜਾਣ ਕਰਕੇ ਮੁਕਤ ਰੂਪ ਹੋ ਜਾਵੇਗਾ। ਜਿਸ ਕਰਕੇ ਵਾਸ਼ਨਾਵਾਂ ਦਾ ਨਸ਼ਟ ਹੋ ਜਾਣ ਕਰਕੇ ਮੁਕਤ ਰੂਪ ਹੋ ਜਾਵੇਗਾ। ਇਹ ਸੁਣ ਕੇ ਪਾਂਧੇ ਨੂੰ ਗਿਆਨ ਪ੍ਰਾਪਤ ਹੋ ਗਿਆ ਔਰ ਸਤਿਗੁਰਾਂ ਦੀ ਚਰਨੀ ਪੈ ਕੇ ਹੱਥ ਜੋੜ ਕੇ ਕਹਿਣ ਲੱਗਾ, ਚੌਪਈ ਵਾਕ ਅਨੂਚਿਤ ਮੈਂ ਜੋ ਬਖਾਨੇ, ਖਿਮਾ ਕਰੋ ਅਬ ਸ੍ਰੀ ਪ੍ਰਭ ਜਾਣੇ। ਅਸ ਕਹਿ ਬਾਰ ਬਾਰ ਖੁਦ ਬੇਦ ਬੰਦਨ, ਤੁਧ ਸ਼ਰਨ ਤ੍ਰੈ ਤਾਪ ਨਿਕੰਦਨ। ਹੇ ਸਤਿਗੁਰੂ, ਮੈਂ ਅਣਜਾਣਪੁਣੇ ਵਿੱਚ ਆਪ ਜੀ ਨੂੰ ਜੇ ਕੋਈ ਵੀ ਅਯੋਗ ਬਚਨ ਕਹੇ ਹੋਣ ਤਾਂ ਬਖਸ਼ ਦਿਓ ਅਤੇ ਗੁਰੂ ਉਪਦੇਸ਼ ਧਾਰਨ ਕਰ ਸਿੱਖ ਬਣ ਕੇ ਨਾਮ ਜਪਣ ਲੱਗਾ। ਸੋ ਗੋਪਾਲ ਪਾਂਧੇ ਨੇ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ 'ਤੇ ਬੰਦਨਾ ਕੀਤੀ ਅਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਿੱਖ ਬਣ ਗਿਆ ਕਿ ਆਪ ਜੀ ਦੀ ਭਾਵੇਂ ਉਮਰ ਛੋਟੀ ਹੈ, ਪਰ ਆਪ ਜੀ ਵਿੱਚ ਅਵਤਾਰਾਂ ਵਾਲੇ ਗੁਣ ਹਨ, ਸੋ ਕਿਰਪਾ ਕਰਕੇ ਮੈਨੂੰ ਆਪ ਜੀ ਦਾ ਸਿੱਖ ਬਣਾਓ। ਸੋ ਸਤਿਗੁਰੂ ਮਹਾਰਾਜ ਜੀ ਦਾ ਸਿੱਖ ਭਾਈ ਗੋਪਾਲ ਪਾਂਧਾ ਬਣ ਗਿਆ। ਇੱਥੇ ਹੀ ਭੁੱਲਾਂ ਚੁੱਕਾਂ ਦੀ ਖਿਮਾ। ਅੱਗੇ ਪ੍ਰਸੰਗ ਆ ਰਿਹਾ ਸਪਤ ਸ਼ਲੋਕੀ ਗੀਤਾ ਦਾ।
ਕਿ ਕਿਵੇਂ ਸਤਿਗੁਰੂ ਜੀ ਨੇ ਸਪਤ ਸ਼ਲੋਕੀ ਗੀਤਾ ਉਚਾਰਨ ਕੀਤੀ, ਕਿਵੇਂ ਅਰਥ ਸਮਝਾਏ, ਉਹ ਆਪਾਂ ਆਉਣ ਵਾਲੇ ਪ੍ਰਸੰਗ ਵਿੱਚ ਸਰਵਣ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।